ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਹਰਪ੍ਰੀਤ ਸਿੰਘ ਅੱਜ ਫੇਰ ਹਾਜ਼ਰ ਹਾਂ ਨਿਆ ਅਪਡੇਟ ਲੈ ਕੇ। ਨਵਾਂ ਅਪਡੇਟ ਇਹ ਸੀ ਬਾਈ ਜੀ, ਤੇ ਕੈਨੇਡਾ ਦਾ ਕੁਛ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਕਹਿ ਲਓ ਕਿ ਹੁਣ ਸਟੂਡੈਂਟ ਜਿਹੜੇ work permit ਨੇ ਜਾਂ LMIA ਵਾਲੇ ਨੇ, ਉਹ ਬਿਲਕੁਲ ਬੰਦ ਹੋ ਚੁੱਕੇ ਨੇ। ਬਹੁਤ ਸਾਰੇ ਰੀਜਨਾਂ 'ਚ ਬਿਲਕੁਲ ਪਰਮਿਟ ਬੰਦ ਨੇ। ਸ਼ਾਇਦ ਕੁਛ ਵੀਰਾਂ ਨੂੰ ਨਾ ਪਤਾ ਹੋਵੇ, ਜਿਹੜੇ ਕੰਮਕਾਰ ਕਰਦੇ ਨੇ ਜਾਂ ਕਹਿ ਲਓ ਪੜ੍ਹਦੇ ਨੇਗੇ। ਤਾਂ ਹੁਣ ਇਹਦੇ ਵਿੱਚ ਉਹਨਾਂ ਨੇ ਇਹ ਚੇਂਜ ਕੀਤਾ ਸੀਗਾ ਕਿ ਜਦੋਂ ਇਲੈਕਸ਼ਨ ਸੀਗੇ, ਕਹਿੰਦੇ ਨੇ ਕੈਨੇਡੀਅਨ ਸਿਟੀਜ਼ਨ ਦੀ ਇੱਥੇ ਗੌਰਮੈਂਟ ਸੁਣਦੀ ਆ ਕਿ ਤੁਹਾਨੂੰ ਸਮੱਸਿਆ ਕੀ ਆ ਜਾਂ ਇੱਥੇ EMPLOYEE rate ਕੀ ਹੈਗਾ, 6% ਤੋਂ ਥੱਲੇ ਉੱਤੇ ਆ ਜਾਂ ਥੱਲੇ ਆ। ਤਾਂ ਇੱਥੇ ਸੁਣਿਆ ਜਾਂਦਾ ਬਹੁਤ ਸਾਰੇ ਲੋਕਾਂ ਦੀ ਗੱਲਬਾਤ, ਜੋ ਲੋਕਲ ਕੈਨੇਡੀਅਨ ਨੇ, ਇੱਥੋਂ ਦੇ ਕਹਿ ਲਓ ਦੇਸ਼ ਵਾਸੀ ਨੇ, ਸਿਟੀਜ਼ਨ ਨੇ, ਉਹਨਾਂ ਦੀ ਗੱਲ ਸੁਣੀ ਜਾਂਦੀ ਹੈ। ਤੇ ਉਹਨਾਂ ਦੀ ਗੱਲ ਇਹ ਸੁਣੀ ਸੀ ਕਿ ਇੱਥੇ ਜਿਹੜਾ ਕੰਮਕਾਰ ਬਹੁਤ ਘਟ ਗਿਆ, ਜਿਹੜੇ ਵਿਦੇਸ਼ੀ ਨਾਗਰਿਕ ਨੇ ਉਹਨਾਂ ਨੂੰ ਘਟਾਇਆ ਜਾਵੇ ਤੇ ਪੀਆਰ ਬੰਦ ਕੀਤੀਆਂ ਜਾਣ। ਤੇ ਹੁਣ ਇਹਨਾਂ ਦਾ ਇਹੀ ਰੀਜ਼ਨ ਸੀ ਬਾਈ ਜੀ ਕਿ ਵੋਟਾਂ ਤੋਂ ਪਹਿਲਾਂ ਗੱਲ ਸੁਣੀ ਤੇ ਫਿਰ ਵੋਟਾਂ ਦੇ ਵਿੱਚ ਵਾਅਦੇ ਕੀਤੇ, ਉਹ ਕਾਨੂੰਨ ਲਾਗੂ ਕਰ ਦਿੱਤੇ ਨੇ ਬਹੁਤ ਸਾਰੇ। ਤੇ ਤੁਸੀਂ ਦੇਖਦੇ ਹੋਵੋਗੇ ਕਿ ਜਿਹੜੇ ਬੱਚੇ ਪਲੱਸ 2 ਕਰਕੇ ਆਏ ਸੀਗੇ, ਲਗਭਗ ਉਹਨਾਂ ਦੇ 60-70% work permit ਆਉਂਦੇ ਹੀ ਨਹੀਂ, ਉਹਨਾਂ ਨੇ ਬੰਦ ਕਰ ਦਿੱਤੇ। ਉਹ ਕਹਿੰਦੇ ਤੁਸੀਂ ICR website ਦੇ ਉੱਤੇ ਜਾ ਕੇ ਚੈੱਕ ਕਰ ਸਕਦੇ ਹੋ ਕਿ ਜਿਹੜੇ ਇਹ ਬੱਚੇ ਸਟੱਡੀ ਕਰਦੇ ਨੇ, ਉਹਨਾਂ ਦੇ ਪਰਮਿਟ ਆਉਣਗੇ ਜਾਂ ਨਹੀਂ ਆਉਣਗੇ। ਤਾਂ ਉਹਨਾਂ ਨੇ ਜਿਹੜੇ ਫੂਡ ਕੋਟੇ ਸੀਗੇ, ਕਹਿ ਲਓ ਕੋਈ ਵੱਡੇ ਵੱਡੇ ਸਟੋਰਾਂ ਦੇ ਵਿੱਚ ਫੂਡ ਦੇ ਵਿੱਚ ਕੰਮ ਕਰਦਾ ਗਾ, ਉਹਨਾਂ ਦੀਆਂ ਪੀਆਰਾਂ ਬੰਦ ਕਰ ਦਿੱਤੀਆਂ ਨੇ। ਜੇ ਉਹਦੇ ਉੱਤੇ ਕੰਮ ਕਰਦਾ ਤਾਂ ਕੋਈ ਪੀਆਰ ਨਹੀਂ ਮਿਲਦੀ। ਜੇ ਐ ਹੋ ਜਵਾਕਾਂ ਨੂੰ ਅਸੀਂ ਕੋਈ ਵੱਡੀ ਕੰਪਨੀ 'ਚ ਕੰਮ ਕਰਦੇ ਹਾਂ, ਤਾਂ ਉਹ ਪੀਆਰਾਂ ਵੀ ਬੰਦ ਕਰ ਦਿੱਤੀਆਂ। ਤੇ ਹੁਣ ਗੱਲ ਇਹ ਸੀਗੀ, ਜੋ ਵੀ ਬੱਚੇ ਪਲੱਸ 2 ਕਰਕੇ ਆਏ ਨੇ, ਉਹਨਾਂ ਦੇ ਬਹੁਤ ਘੱਟ ਚਾਂਸ ਨੇ work permit ਦੇ। ਹਾਂ, ਜਿਹੜੇ ਕੋਈ ਵੱਡੀ ਡਿਗਰੀ ਲੈ ਕੇ ਆਉਂਦੇ ਨੇ, ਇੱਥੇ ਕੋਈ ਵਧੀਆ ਡਿਗਰੀ ਕਰਦੇ ਨੇ ਜਾਂ ਕੋਈ ਨਰਸਿੰਗ, ਕੋਈ ਵੀ ਕਹਿ ਲਓ, ਉਹਨਾਂ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਉਹਨਾਂ ਦੇ work permit ਜਿੱਦਾਂ ਹੈਗੇ ਸੀ ਉੱਦਾਂ ਹੀ ਚੱਲਦੇ ਰਹਿਣਗੇ ਤੇ ਉਹਨਾਂ ਨੂੰ work permit ਮਿਲਣਗੇ। ਆ ਪੀਆਰ ਦੀ ਕੋਈ ਗਾਰੰਟੀ ਨਹੀਂ, ਉਹ ਉਹਨਾਂ ਤੇ ਡਿਪੈਂਡ ਕਰਦਾ। ਤੇ ਜਿਹੜੇ ਪਲੱਸ 2 ਵਾਲੇ ਬੱਚੇ ਨੇ, ਉਹਨਾਂ ਨੇ ਕਹਿ ਲਿਆ ਭਾਈ ਇੱਥੇ ਸਿਰਫ ਪੜ੍ਹਨ ਆਏ ਹੋ, ਪੜ੍ਹ ਕੇ ਤੇ ਵਾਪਸ ਜਾਓ। ਜਿਹੜਾ ਤੁਹਾਨੂੰ 3 ਸਾਲਾਂ ਦਾ work permit ਮਿਲਦਾ ਸੀ, ਉਹਦੇ ਵੀ ਚਾਂਸ ਘੱਟ ਗਏ ਨੇ, ਉਹ ਵੀ ਗੌਰਮੈਂਟ ਨੇ ਲਗਭਗ ਬੰਦ ਹੀ ਕਰ ਦਿੱਤਾ। ਤੁਹਾਨੂੰ ਬਹੁਤ ਘੱਟ ਚਾਂਸ ਨੇ ਕਿ ਪਲੱਸ 2 ਤੋਂ ਤੁਸੀਂ ਇੱਥੇ ਪਲੱਸ 2 ਤੋਂ ਬਾਅਦ ਪੜ੍ਹਨ ਆਏ ਹੋ, ਇੱਥੇ work permit ਮਿਲੇ, ਬਹੁਤ ਘੱਟ ਚਾਂਸ ਆ। ਪੀਆਰ ਦਾ ਤਾਂ ਬਹੁਤ ਵੱਡਾ, ਕਿਉਂਕਿ ਸਟੂਡੈਂਟ ਜਿਹੜਾ ਦਬਕਾ ਗਾ, ਉਹ ਇਹੀ ਸੋਚ ਕੇ ਆਉਂਦਾ ਕਿ ਇੱਕ ਇੱਥੇ ਆ ਕੇ ਅਸੀਂ ਵਰਕ ਪਰਮਿਟ ਹਾਸਲ ਕਰਾਂਗੇ ਤੇ ਉਸ ਤੋਂ ਬਾਅਦ PR ਹਾਸਲ ਕਰਾਂਗੇ ਤੇ ਵਾਪਸ ਜਾਵਾਂਗੇ। ਤੇ ਹੁਣ ਇਹ ਜਲਦੀ ਥੋੜ੍ਹੇ ਟਾਈਮ 'ਚ ਹੀ ਤੁਹਾਨੂੰ ਦਿਖਣ ਲੱਗ ਜਾਊਗਾ। ਬਹੁਤ ਸਾਰਿਆਂ ਨੂੰ ਕੱਢਿਆ ਵੀ ਗਿਆ ਤੇ ਬਹੁਤ ਸਾਰਿਆਂ ਨੂੰ ਖਬਰਾਂ ਆ ਜਾਣਗੀਆਂ ਕਿ ਜਲਦੀ ਤੋਂ ਜਲਦੀ ਕਿ ਵਾਪਸ ਭੇਜਿਆ ਜਾਊਗਾ, ਭਾਈ ਤੁਹਾਡੇ ਪਰਮਿਟ ਖਤਮ ਹੋ ਗਏ। ਹੁਣ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਇਹੀ ਪਤਾ ਲੱਗਿਆ ਕਰੂਗਾ ਕਿ ਤੁਹਾਡੇ ਘਰ ਚਿੱਠੀ ਪਹੁੰਚ ਗਈ ਹੈ ਜੀ, ਤੁਹਾਡਾ ਪਰਮਿਟ ਖਤਮ ਹੋ ਗਿਆ, ਜਾਂ ਕਹਿ ਲਓ ਤੁਹਾਡਾ ਸਟੂਡੈਂਟ ਤੋਂ ਬਾਅਦ work permit ਨਹੀਂ ਮਿਲਿਆ ਤਾਂ ਤੁਸੀਂ ਵਾਪਸ ਚਲੇ ਜਾਓ। ਤੇ ਵੀਰੋ, ਤੁਸੀਂ ਦੇਖ ਕੇ ਆਇਆ ਕਰੋ, ਇੰਨਾ ਪੈਸਾ ਨਾ ਗਾਲਿਆ ਕਰੋ। ਪਹਿਲੀ ਗੱਲ ਤਾਂ ਹੁਣ ਪਹਿਲਾਂ ਵਾਲੇ ਇੱਥੇ ਕੰਮ ਕਰ ਨਹੀਂ ਰਹੇ, ਦੂਜੀ ਗੱਲ ਸਰਕਾਰ ਸਖਤ ਹੋਈ ਜਾਂਦੀ ਆ। PR ਤਾਂ ਬਹੁਤ ਦੂਰ ਦੀ ਗੱਲ ਆ। ਤੁਹਾਨੂੰ ਕਿਹਾ ਸੀ ਸਟੂਡੈਂਟਾਂ ਦੇ work permit ਨਹੀਂ ਆ ਰਹੇ। ਮੇਰੇ ਅੱਖੀਂ ਬਹੁਤ ਸਾਰੇ ਜਿਹੜੇ ਦੇਖੇ ਨੇ ਮੈਂ, ਉੱਥੇ ਮੁੰਡੇ ਪੜ੍ਹਨ ਆਏ ਸੀ, ਕੁੜੀਆਂ, ਉਹਨਾਂ ਦੇ work permit ਨਹੀਂ ਆਏ ਹੈਗੇ। ਤੇ ਉਹ ਕਹਿ ਲਓ ਕਿਸੇ ਨੇ ਪਹਿਲਾਂ ਰਿਫਿਊਜੀ ਲਾਤੀ, ਹੁਣ ਇਹਨਾਂ ਨੇ ਰਿਫਿਊਜੀ ਵੀ ਬੰਦ ਕਰਤੀ ਕਿ ਜਿਹੜਾ ਵੀ 1 ਸਾਲ ਹੋ ਗਿਆ ਆਏ ਨੂੰ, ਉਹਦੀ ਰਿਫਿਊਜੀ ਨਹੀਂ ਲੱਗੂ। ਜੇ 1 ਸਾਲ ਤੋਂ ਘੱਟ ਆ ਤਾਂ ਤੁਹਾਡੇ ਚਾਂਸ ਨੇਗੇ। ਜਿਹੜੀ ਰਿਫਿਊਜੀ ਵਾਲਾ ਕੇਸ ਸੀਗਾ, ਉਹ ਵੀ ਕਹਿੰਦੇ ਹੁਣ ਡਾਇਰੈਕਟ ਕੋਰਟ 'ਚ ਨਹੀਂ, 60-70% ਇਹਨਾਂ ਦੇ ਡਿਪਾਰਟਮੈਂਟ 'ਚ ਜਾਇਆ ਕਰਨਗੇ। ਕੋਰਟ ਦੀ ਜਿਹੜੀ ਕਹਿ ਲਓ 100 ਦੇ 100% ਕੋਰਟ ਦੀ ਜਿਹੜੀ ਐਕਸੈਪਟ ਕਰਨ ਦੀ ਕੇਸ ਦੀ ਦਰਕਨਾਰ ਸੀ, ਫਿਰ ਵੀ 60% ਸੀਗੀ। ਤੇ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਆ, ਜਿੱਥੇ ਹੁਣ ਕੇਸ ਜਾਣਗੇ, ਉੱਥੇ ਤਕਰੀਬਨ 20% ਹੀ ਐਕਸੈਪਟ ਕਰਨ ਦੀ ਆ, ਬਾਕੀ ਇਹ ਚੱਕ ਕੇ ਰੱਦ ਮਾਰਿਆ ਕਰਨਗੇ ਤੁਹਾਡੇ ਕੇਸ। ਹੁਣ ਤੁਹਾਡੇ ਕੋਲੇ ਕੈਨੇਡਾ ਦਰਵਾਜ਼ੇ ਬੰਦ ਕਰਦਾ ਜਾਂਦਾ ਤੇ ਤੁਹਾਡੇ ਕੋਲੇ ਹੁਣ ਕਹਿਣ ਨੂੰ, ਕਿਉਂਕਿ ਇੱਥੇ ਬੱਚੇ ਪੜ੍ਹਦੇ ਨੇ ਲੋਕਲ, ਉਹਨਾਂ ਨੂੰ ਇਮੀਗ੍ਰੇਸ਼ਨ ਦੇ ਜਾਂ ਗੌਰਮੈਂਟ ਦੇ ਕਾਨੂੰਨਾਂ ਬਾਰੇ ਨਹੀਂ ਪਤਾ ਵੀ ਨਵੇਂ ਕਾਨੂੰਨ ਕੀ ਆ ਰਹੇ ਨੇ, ਕਿਉਂਕਿ ਉਹ ਤਾਂ ਆਪਦੇ ਮਾੜਾ ਮੋਟਾ ਕੰਮ ਕਾਰ ਮਿਲਦਾ, ਦਿਹਾੜੀਆਂ ਉਹ ਕਰ ਲਾਦੇ ਆ ਤੇ ਇੱਥੇ ਉਹ ਟੈਨਸ਼ਨ 'ਚ ਫਿਰਦੇ ਨੇ। ਤੇ ਦਿਨੋਂ ਦਿਨ ਨਵੇਂ ਕਾਨੂੰਨ ਬਦਲਦੇ ਨੇ, ਕਿਉਂਕਿ ਇੱਥੇ ਉਹ ਦੇਸ਼ ਨਹੀਂ ਹੈਗਾ ਜਿੱਦਾਂ ਆਪਣੇ ਇੰਡੀਆ ਵਾਂਗੂ ਘਰ ਦੇ ਵਿੱਚ ਨਿਊਜ਼ ਜਾਂ ਪਿੰਡਾਂ ਦੇ ਵਿੱਚ ਨਿਊਜ਼ ਦੇਖ ਲਾਦੇ ਆ, ਪਤਾ ਲੱਗ ਜਾਂਦਾ ਵੀ ਕੀ ਹੋ ਰਿਹਾ। ਇੱਥੇ ਲੋਕ ਇੰਨਾ ਧਿਆਨ ਨਹੀਂ ਦਿੰਦੇ, ਤਾਂ ਕਰਕੇ ਸਿਰਫ ਘਰੇ ਚਿੱਠੀ ਆਈ ਦੀ ਆ, ਭਾਈ ਤੁਹਾਡਾ work permit ਕੈਂਸਲ ਖਤਮ ਹੋ ਗਿਆ ਤੇ ਤੁਸੀਂ ਵਾਪਸ ਜਾਣ ਦੀ ਤਿਆਰੀ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਾਨੂੰਨ ਸਖਤ ਹੋਣਗੇ। ਸਾਡੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਜੀ। ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ। ਧੰਨਵਾਦ ਜੀ।